ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਪਹੁੰਚੇ ਆਪਾਂ ਭਦੌੜ, ਬਾਈਆਂ ਕੋਲ ਸਕੂਟਰੀਆਂ ਹੀ ਸਕੂਟਰੀਆਂ, ਬੈਟਰੀ ਵਾਲੀਆਂ, ਗਾਰੰਟੀ ਵਾਲੀਆਂ ਵੀ, ਬਗੈਰ ਗਾਰੰਟੀ ਵਾਲੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ। ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਬਾਈ ਲਖਵਿੰਦਰ ਸਿੰਘ ਆ, ਲੱਖਾ ਕਹਿੰਦੇ ਆ ਬਾਈ ਮੈਨੂੰ।
ਹਾਂਜੀ, ਸ਼ਹਿਰ?
ਸ਼ਹਿਰ ਭਦੌੜ ਬਾਈ ਤੇ ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ, ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਆਪਣਾ ਅਹ, ਸਕੂਟਰੀਆਂ ਕਿਹੜੀ ਕਿਹੜੀਆਂ, ਗਾਰੰਟੀ ਵਾਲੀਆਂ, ਬਗੈਰ ਗਾਰੰਟੀ ਵਾਲੀਆਂ, ਹਰ ਤਰ੍ਹਾਂ ਦੀ?
ਸਿੰਗਲਾ। ਹਾਂ, ਹਰ ਤਰ੍ਹਾਂ ਦੀ ਵੀਰੇ ਇਲੈਕਟ੍ਰੋਨਿਕ ਆਪਣੇ ਕੋਲੇ।
ਠੀਕ ਹੈ ਜੀ।
ਬੱਤੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਆਪਣੇ ਕੋਲੇ ਮਾਡਲ ਖੜੇ ਆ।
ਠੀਕ ਹੈ ਜੀ, ਬੱਤੀ ਹਜ਼ਾਰ ਤੋਂ ਸਟਾਰਟਿੰਗ।
ਹਾਂ ਵੀਰੇ, ਬੱਤੀ ਹਜ਼ਾਰ ਤੋਂ ਸਟਾਰਟਿੰਗ ਆ ਵੀਰੇ।
ਆਪਾਂ ਕਿਹੜੀ ਸਾਈਡ ਤੋਂ ਚਾਲੂ ਕਰੀਏ ਜੀ ਪਹਿਲਾਂ?
ਇਸ ਸਾਈਡ ਤੋਂ ਹੀ ਕਰ ਲਓ ਵੀਰੇ।
ਹਾਂਜੀ, ਅਹ, ਪਹਿਲਾਂ ਤੁਸੀਂ ਅਹ, ਇਹ ਤੋਂ ਦੱਸੋ, ਸਕੂਟਰ ਤੋਂ ਪਹਿਲੇ ਨੰਬਰ।
ਇਹ ਵੀਰੇ ਗੋਲ ਲਾਈਟ ਚ ਆ ਸਕੂਟਰ, ਪੰਜ ਬੈਟਰੀਆਂ ਵਾਲਾ, ਸਾਲ ਦੀ ਗਾਰੰਟੀ ਹੈ ਇਹਦੀ ਫੁੱਲ।
ਹਾਂਜੀ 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 ਠੀਕ ਹੈ ਜੀ।
ਠੀਕ ਹੈ ਵੀਰੇ। ਬਾਕੀ ਜੇ ਕੋਈ ਊਂ ਆਉਂਦਾ ਕਸਟਮਰ ਤੁਹਾਡੀ ਵੀਡੀਓ ਸ਼ੇਅਰ ਕਰਕੇ, ਆਪਾਂ ਮਹੀਨੇ ਖੰਡ ਦੀ ਟਾਇਰਾਂ ਦੀ ਨਾਲ ਸੌਕਰਾਂ ਦੀ ਵੀ ਗਾਰੰਟੀ ਦੇਵਾਂਗੇ ਆਪਾਂ, ਡੇਢ ਦੋ ਮਹੀਨਿਆਂ ਦੀ।
ਠੀਕ ਹੈ ਜੀ।
ਬਾਕੀ ਦਾ ਗਾਰੰਟੀ ਹੈਗੀ ਹੈਗੀ ਆਪਣੀ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਦੋ ਅਹ, ਕਿੰਨਾ ਲੈਸ ਡਿਸਕਾਊਂਟ?
ਉਹਨੂੰ ਆਪਾਂ ਤਿੰਨ ਹਜ਼ਾਰ ਰੁਪਏ ਲੈਸ ਵੀ ਕਰ ਦਾਂਗੇ ਹੋਰ ਦੱਸੋ।
ਤਿੰਨ ਹਜ਼ਾਰ ਲੈਸ ਕਰ ਦਾਂਗੇ।
ਹਾਂ,
ਹਾਂਜੀ, ਪਹਿਲਾਂ ਪ੍ਰਾਈਸ ਦੱਸ ਦਿਓ ਜੀ ਹੁਣ ਇਹਦਾ।
ਆ ਵੀਰੇ ਆਪਾਂ ਦੇ ਦਾਂਗੇ ਮੰਨ ਕੇ ਚਲੋ ਤਰਤਾਲੀ ਹਜ਼ਾਰ ਦੀ ਗੋਲ ਲਾਈਟ ਚ।
ਠੀਕ ਹੈ ਜੀ।
ਬਾਕੀ ਆ ਕੇ ਜਦੋਂ ਕੋਈ ਆ ਗਿਆ ਲੈਸ ਕਰ ਦਾਂਗੇ ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ।
ਠੀਕ ਹੈ ਜੀ, ਤਰਤਾਲੀ ਹਜ਼ਾਰ ਇਹ ਸਕੂਟਰ ਆ ਜੀ।
ਹਾਂ, ਤਰਤਾਲੀ ਹਜ਼ਾਰ।
ਇਹ ਡਸਕਾਂ ਕਿਵੇਂ ਆ, ਕੀ ਗੱਲ ਸਮਝਾ ਦਿਓ ਮਾੜਾ ਘੁਮਾ ਕੇ।
ਹਾਂ ਵੀਰੇ, ਇਹ ਵੀਰੇ ਡਬਲ ਡੈਸਕ ਆ, ਸਿੰਗਲ ਡੈਸਕ ਵੀ ਆ, ਡਬਲ ਡੈਸਕ ਵੀ ਆ, ਇਹ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਅੱਛਾ ਜੀ, ਉਹਦਾ ਰੇਟ ਵੱਧਦਾ ਜੀ ਡਬਲ ਦਾ।
ਹਾਂ, ਉਹਦਾ ਰੇਟ ਥੋੜਾ ਵੱਧ ਵੀਰੇ।
ਠੀਕ ਹੈ ਜੀ। ਜਿਹੜਾ ਪਹਿਲੇ ਨੰਬਰ ਤੇ ਜੀ ਇਹ?
ਇਹ ਵੀਰੇ ਤਰਤਾਲੀ ਹਜ਼ਾਰ ਦਾ ਦੇ ਦਾਂਗੇ ਆਪਾਂ, ਪੰਜ ਬੈਟਰੀਆਂ, ਸਾਲ ਦੀ ਗਾਰੰਟੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਣੇ ਕੋਲ ਇੱਕ ਨਵਾਂ ਪ੍ਰੋਡਕਟ ਆਇਆ ਹੁਣ।
ਉਹ ਬਾਅਦ ਚ ਪਹਿਲਾਂ ਲਾਈਨ ਤੋਂ ਤੱਕ ਪੂਰੀ ਕਰ ਦਈਏ।
ਠੀਕ ਆ ਵੀਰੇ, ਸਾਰੀਆਂ ਹੀ ਇਹ ਖੜੀਆਂ।
ਇਹ ਸਾਰੇ ਇਹੀ,
ਹਾਂ, ਸਾਰੀਆਂ ਉਹ ਐਂਡ ਤੇ ਇੱਕ ਚੌਰਸ ਲਾਈਟ ਵਾਲੇ ਖੜੇ ਆ ਵੀਰੇ।
ਇਹ ਕਲਰ ਜਿਹੜਾ ਮਰਜ਼ੀ ਮਿਲ ਜਾਏ।
ਕਲਰ ਇਹ ਚ ਆ ਵਾਈਟ, ਗ੍ਰੇ, ਬਲੈਕ, ਜਿਹੜਾ ਕੱਲ ਕਲਰ ਕਹੋਗੇ ਉਹ ਮਿਲ।
ਇਹ ਰੇਟ ਨਾ ਤੁਸੀਂ ਦੱਸ ਦਿੱਤਾ ਜੀ।
ਰੇਟ ਦੱਸਤਾ ਜੀ।
ਠੀਕ ਹੈ ਜੀ। ਲੋ ਭਰਾ, ਡਿਸਕਾਊਂਟ ਬਾਈ ਕਹਿੰਦਾ ਕਰ ਦਾਂਗੇ ਆਪਾਂ। ਸਕੂਟਰ ਹੀ ਸਕੂਟਰ, ਠੀਕ ਹੈ ਜੀ, ਬੈਟਰੀ ਵਾਲੇ, ਪੰਜ ਬੈਟਰੀ ਵਾਲੇ ਵੀਰੇ ਇਹ ਇਹ ਗਾਰੰਟੀ ਸਾਲ ਦੀ।
ਹਾਂ, ਪੰਜ ਬੈਟਰੀਆਂ ਬਾਈ, ਸਾਲ ਦੀ ਗਾਰੰਟੀ।
ਠੀਕ ਹੈ ਜੀ। ਜਿਹੜੇ ਆ ਪਰਲੀ ਦੂਜੀ ਲਾਈਟ ਵਾਲੇ ਆ ਗਏ ਜੀ?
ਆਹ ਚੌਰਸ ਲਾਈਟ ਵਾਲੇ ਆ ਗਿਆ ਬਈ, ਇਹ ਆਪਾਂ ਦੇ ਦਾਂਗੇ ਛਿਆਲੀ ਹਜ਼ਾਰ ਦਾ।
ਹਾਂਜੀ, ਛਿਆਲੀ ਹਜ਼ਾਰ ਦੇ।
ਹਾਂ,
ਠੀਕ ਹੈ ਜੀ। ਜੇ ਕਿਸੇ ਨੇ ਬੈਟਰੀਆਂ ਧਰਾਉਣੀਆਂ, ਬਾਈਆਂ ਕੋਲ ਬੈਟਰੀਆਂ ਵੀ ਆ, ਦਿਖਾਉਣਾ ਤੁਹਾਨੂੰ ਬੈਟਰੀਆਂ। ਹਾਂਜੀ ਬਾਈ ਜੀ, ਦੱਸੋ ਬੈਟਰੀ।
ਇੱਕ ਤਾਂ ਵੀਰੇ ਇੱਕ ਤਾਂ ਆਹ ਬੈਟਰੀ ਮਿਲ ਜੂ ਟਰੋਟੈਕ ਦੀ ਤੇਤੀ ਐਂਪੀਅਰ ਦੀ,
ਹਾਂਜੀ,
ਵਧੀਆ ਬੈਟਰੀ ਹੈ ਜਮਾ ਓਰੀਜਨਲ ਬੈਟਰੀ ਹੈ ਵੀਰੇ।
ਠੀਕ ਹੈ ਜੀ।
ਇੱਕ ਹੁਣ ਆਪਣੇ ਕੋਲੇ ਨਵੀਆਂ ਬੈਟਰੀਆਂ ਆਈਆਂ ਵੀਰੇ।
ਠੀਕ ਹੈ ਜੀ।
ਆਹਾਂ ਹਾਂ, ਇਹ ਨਵੀਆਂ ਬੈਟਰੀਆਂ ਆਈਆਂ ਇਹ।
ਇਹ ਨਵੀਂ ਬੈਟਰੀ ਹੈ ਜੀ? ਅੱਛਾ ਜੀ। ਇਹਦੀ ਗਾਰੰਟੀ ਗੁਰੰਟੀ?
ਇਹ ਇਹਦੀ ਵੀਰੇ ਸਾਲ ਦੀ ਗਾਰੰਟੀ ਆ।
ਹਾਂਜੀ।
ਠੀਕ ਹੈ, ਇਹ ਇੱਕ ਬੈਟਰੀ ਪੰਜ ਹਜ਼ਾਰ ਦੀ ਹੈ ਵੀਰੇ। ਇਹ ਮੰਨ ਕੇ ਚੱਲ ਜੇ ਦੋ ਬੈਟਰੀਆਂ ਵੀ ਧਰਦੇ ਆ ਤਾਂ ਇਹਦਾ ਇਹ ਮੰਨ ਕੇ ਚੱਲੋ ਵੀ ਘੱਟੋ ਘੱਟ ਸਕੂਟਰੀ ਨੱਬੇ ਕਿਲੋਮੀਟਰ ਚੱਲੂ।
ਅੱਛਾ, ਇੱਕ ਬੈਟਰੀ ਪੰਜ। ਹਾਂਜੀ, ਠੀਕ ਹੈ ਜੀ।
ਹਾਂ, ਇਹ ਬਹੁਤ ਵਧੀਆ।
ਇਹ ਕਿੰਨੇ ਐਂਪੀਅਰ ਦੀ?
ਇਹ ਆਹ ਵੀਰੇ ਪੰਤਾਲੀ ਐਂਪੀਅਰ ਦੀ ਹੈ ਵੀਰੇ।
ਹਾਂਜੀ, ਪੰਤਾਲੀ ਐਂਪੀਅਰ ਦੀਆਂ।
ਹਾਂ ਹਾਂ, ਦੋ ਦੋ ਟਿਕਦੀਆਂ ਬਈ, ਇੱਕ ਵੀ ਟਿਕ ਜਾਂਦੀ ਆ, ਦੋ ਵੀ ਟਿਕ ਜਾਂਦੀ ਆ, ਤਿੰਨ ਵੀ ਟਿਕ ਜਾਂਦੀ ਆ।
ਸਕੂਟਰੀ ਤੇ ਦੋ ਬੈਟਰੀ ਟਿਕਦੀਆਂ, ਕਿੰਨੀ ਟਿਕਦੀਆਂ ਇਹ?
ਹਾਂ ਵੀਰੇ, ਬਹੁਤ ਵਧੀਆ।
ਇਹ ਕਿੰਨੇ ਐਂਪੀਅਰ ਕਿੰਨੇ ਹੋ ਗਏ?
ਪੰਤਾਲੀ ਐਂਪੀਅਰ ਦੀ ਹੈ ਵੀਰੇ।
ਪੰਤਾਲੀ ਐਂਪੀਅਰ।
ਹਾਂ,
ਠੀਕ ਹੈ ਜੀ। ਗਾਰੰਟੀ ਕਿੰਨੇ ਚਿਰ ਦੀ?
ਇਹਦੀ ਸਾਲ ਦੀ ਗਾਰੰਟੀ ਹੈ ਵੀਰੇ।
ਠੀਕ ਹੈ ਜੀ। ਇਹ ਕਿੰਨੇ ਸਸਤੀ ਪੈਂਦੀ ਦੂਜੇ ਨੂੰ?
ਹਾਂ ਹਾਂ, ਦੂਜੇ ਨਾਲੋਂ ਵੀਰੇ ਸਸਤੀ, ਨਾਲੇ ਵਾਟ ਵੱਧ ਚੱਲਦੀ ਹੈ।
ਕਿੰਨੀ ਸਸਤੀ ਪੈਂਦੀ?
ਇਹ ਐ ਮੰਨ ਕੇ ਚੱਲੋ ਵੀ ਦੂਜੀਆਂ ਜੇ ਤਿੰਨ ਵੀ ਧਰਨੀ ਆ ਵੀਰੇ, ਆਪਾਂ ਦੇ ਦਾਂਗੇ, ਮੰਨ ਕੇ ਚੱਲੋ ਪੰਦਰਾਂ ਦੀਆਂ ਬਣਦੀਆਂ, ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ ਆਪਾਂ ਧਰ ਦਾਂਗੇ, ਮੰਨ ਕੇ ਚੱਲੋ ਚੌਦਾਂ ਚੌਦਾਂ ਦੀਆਂ ਧਰ ਦਾਂਗੇ।
ਠੀਕ ਹੈ ਜੀ।
ਹਾਂ, ਆਹ ਧਰ ਦਾਂਗੇ ਆਪਾਂ ਤੇਤੀ ਐਂਪੀਅਰ ਵਾਲੀਆਂ ਧਰ ਦਾਂਗੇ, ਸਾਢੇ ਤੇਰਾਂ ਦੀਆਂ ਧਰਦੇ ਆਉਂ ਆਪਾਂ।
ਲਓ ਭਰਾ। ਹਾਂਜੀ,
ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਇਹ ਚੋਂ ਵੀ ਆਪਾਂ ਲੈਸ ਕਰਕੇ ਧਰ ਦਾਂਗੇ।
ਠੀਕ ਹੈ ਜੀ। ਤੁਹਾਡੇ ਕੋਲ ਹਰ ਟਾਈਮ ਬੈਟਰੀਆਂ ਹਾਜ਼ਰ ਹੁੰਦੀਆਂ ਨੇ,
ਹਾਂਜੀ, ਟਰੌਨਟੈਕ ਦੀਆਂ ਹਰ ਟਾਈਮ ਵੀਰੇ, ਜਿਹੜੀ ਮਰਜ਼ੀ, ਜੇ ਜਿੰਨੇ ਐਂਪੀਅਰ ਦੀਆਂ ਚਾਹੀਦੀਆਂ ਉਨੇ ਦੀਆਂ ਦੇ ਦਾਂਗੇ, ਜਿਹੜੀ ਮਰਜ਼ੀ ਕੰਪਨੀ ਹੈ ਵੀਰੇ।
ਜਿਹੜੀ ਮਰਜ਼ੀ ਕੰਪਨੀ ਦੀ। ਠੀਕ ਹੈ ਜੀ।
ਹਾਂ, ਫੁੱਲ ਗਾਰੰਟੀ, ਸਰਵਿਸ ਫੁੱਲ ਆ ਵੀਰੇ ਆਪਣੀ।
ਗਾਰੰਟੀ ਫੁੱਲ ਤੇ ਸਰਵਿਸ ਸਰਵਿਸ ਫੁੱਲ ਆ।
ਹਾਂ,
ਲੋ ਭਰਾ, ਸਰਵਿਸ ਬਾਈ ਕਹਿੰਦੇ ਫੁੱਲ ਆ, ਯਾਨੀ ਕਿ ਵੀ ਉਹ ਕਰਨਾ ਪਊਗਾ।
ਆਪਾਂ ਵੀਰੇ ਗਾਰੰਟੀ ਵਾਰੰਟੀ ਜੇ ਇੱਕ ਲੱਖ ਤੇਰਾਂ ਹਜ਼ਾਰ ਦੀਆਂ ਬੈਟਰੀਆਂ ਬਦਲ ਚੁੱਕੇ ਆ ਹੁਣ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਠੀਕ ਹੈ ਜੀ। ਹਾਂਜੀ ਬਾਈ, ਇੱਧਰਲੇ ਮਾਡਲ ਦਿਖਾਓ ਹੁਣ, ਦੱਸੋ ਇਹਨਾਂ ਬਾਰੇ।
ਆਹ ਚੀਜ਼ ਆ ਗਈ ਵੀਰੇ ਡਬਲ ਲਾਈਟ, ਬਰਾਈਟ ਕੰਪਨੀ ਦੀ ਤੇ ਰਾਈਡਰ ਕੰਪਨੀ ਦੀ।
ਹਾਂਜੀ ਹਾਂਜੀ
ਇਹ 'ਚ ਵੀਰੇ ਵੱਡੀਆਂ ਬੈਟਰੀਆਂ ਇੱਧਰ ਜਾਂਦੀਆਂ।
ਹਾਂਜੀ।
ਇਹ ਚੱਲਦੀ ਆ ਮੰਨ ਕੇ ਚੱਲੋ ਸੌ ਪਲੱਸ, ਠੀਕ ਹੈ।
ਠੀਕ ਹੈ ਜੀ।
ਇਹ ਵੀਰੇ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦੀ। ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਊ ਤਾਂ ਆਪਾਂ ਇਹਦੇ ਵਿੱਚੋਂ ਤਿੰਨ ਹਜ਼ਾਰ ਰੁਪਏ ਲੈਸ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ
ਲੋ ਭਰਾ, ਚੈੱਕ ਕਰ ਸਕਦੇ ਹੋ, ਡਿਸਕ ਬ੍ਰੇਕ ਹੈ ਜੀ ਇਹਨਾਂ ਦੇ।
ਹਾਂ, ਇਹਦੇ ਡਿਸਕ ਆ ਵੀਰੇ।
ਠੀਕ ਹੈ ਜੀ। ਇਹ ਦੂਜੇ ਮਾਡਲ ਦੱਸੀ ਚਲੋ ਜੀ, ਡੋਡੀ ਜਿਹੜੇ ਮਾਡਲ ਆ ਕਿ ਇੱਕ ਮਾਡਲ।
ਆ ਵੀਰੇ ਡਬਲ ਲਾਈਟ ਆ ਗਈ,
ਹਾਂਜੀ।
ਆਹ ਸਿੰਗਲ ਲਾਈਟ ਆ ਗਈ।
ਇਹਨਾਂ ਰੇਟ ਰੂਟ ਜਿਹੜਾ ਘੱਟ ਰੇਟ ਸੇਮ ਹੀ ਆ, ਗਾਰੰਟੀ ਸਾਲ ਦੀ।
ਇਹ ਸੇਮ ਹੀ ਆ ਵੀਰੇ ਰੇਟ ਇਹਨਾਂ ਦਾ। ਹਾਂ, ਰੇਟ ਸੇਮ ਹੀ, ਸਾਲ ਦੀ ਗਾਰੰਟੀ ਵੀਰੇ।
ਠੀਕ ਹੈ। ਕਾਹਦੀ ਕਾਹਦੀ ਗਾਰੰਟੀ ਹੁੰਦੀ, ਪਹਿਲਾਂ ਦੱਸ ਦਿਓ ਜੀ।
ਮੋਟਰ ਕੰਟਰੋਲਰ, ਬੈਟਰੀਆਂ, ਚਾਰਜਰ।
ਠੀਕ ਹੈ ਜੀ,
ਆਪਾਂ ਮਹੀਨੇ ਦੇ ਦੋ ਮਹੀਨਿਆਂ ਦੀ ਗਾਰੰਟੀ ਆਪਾਂ ਟਾਇਰਾਂ ਦੀ ਤੇ ਸੌਕਰਾਂ ਦੀ ਵੀ ਦੇਵਾਂਗੇ ਨਾਲ। ਜੇ ਕੋਈ ਹਵਾ ਨਿਕਲਦੀ ਕੋਈ ਸੌਕਰ ਲੀਕ, ਆਪਾਂ ਨਵਾਂ ਪਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੋ ਭਰਾ, ਬਾਈ ਕੋਲ ਸਕੂਟਰੀ ਹੀ ਸਕੂਟਰੀਆਂ, ਧਮਾਕਾ ਕਰਤਾ ਬਾਈ ਨੇ। ਹਾਂਜੀ ਬਾਈ, ਅੱਜ ਦੂਗਾ ਆ ਗਈ ਐਕਟਿਵਾ ਟਾਈਪ।
ਆਹ ਐਕਟਿਵਾ ਟਾਈਪ ਆ ਗਈਆਂ ਵੀਰੇ। ਐਕਟਿਵਾ ਇਹਨਾਂ ਨੂੰ ਕੋਈ ਕਹਿੰਦੇ ਨਹੀਂ ਵੀ ਇਲੈਕਟ੍ਰੋਨਿਕ ਹੈ, ਜਮਾ ਐਕਟਿਵਾ ਦੀ ਕਾਪੀ ਹੈ, ਜਿਵੇਂ ਪੈਟਰੋਲ ਸਕੂਟਰੀ ਹੁੰਦੀ ਉਹਦੀ ਕਾਪੀ ਹੈ, ਜਮਾ ਹੈ ਇਲੈਕਟ੍ਰੋਨਿਕ ਹੈ ਇਹ।
ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ ਵੀਰੇ ਆਪਾਂ ਅਠਵੰਜਾ ਹਜ਼ਾਰ ਦੀ।
ਇਹ ਅਠਵੰਜਾ ਹਜ਼ਾਰ ਤੇ ਗਾਰੰਟੀ।
ਹਾਂ, ਇਹ ਵੀ ਸੌ ਪਲੱਸ ਚੱਲਦੀ ਹੈ ਵੀਰੇ, ਸਾਲ ਦੀ ਗਾਰੰਟੀ, ਫੁੱਲ ਗਾਰੰਟੀ ਹੈ ਬਾਈ।
ਲੋ ਭਰਾ, ਠੀਕ ਹੈ ਜੀ।
ਸਰਵਿਸ ਫੁੱਲ ਦੇਵਾਂਗੇ ਆਪਾਂ, ਚਾਹੇ ਸਾਨੂੰ ਆਪ ਜਾ ਕੇ ਸਕੂਟਰੀ ਚੱਕ ਕੇ ਲਿਆਉਣੀ ਪਵੇ, ਸਰਵਿਸ ਫੁੱਲ ਦੇਵਾਂਗੇ ਜੇ ਮੰਨ ਲਓ ਦਿੱਕਤ ਵੀ ਆਉਂਦੀ ਹੈ।
ਪਹਿਲੀ ਗੱਲ ਤਾਂ ਆਉਂਦੀ ਨਹੀਂ।
ਹਾਂਜੀ ਹਾਂ, ਪਹਿਲੀ ਗੱਲ ਆਉਂਦੀ ਜਾਂ ਆਉਂਦੀ, ਅਸੀਂ ਆਪ ਹੀ, ਜੇ ਸਾਨੂੰ ਕਸਟਮਰ ਫੋਨ ਕਰਦਾ ਵੀ ਇਹ ਤੋਂ ਨਹੀਂ ਆਇਆ ਜਾਣਾ ਤਾਂ ਅਸੀਂ ਆਪ ਲੈ ਕੇ ਆਵਾਂਗੇ।
ਹਾਂਜੀ। ਤੇ ਇਹਦੇ ਟਾਇਰ ਵੀ ਵੱਡੇ ਆ ਜੀ।
ਹਾਂਜੀ, ਇਹਦੇ ਟਾਇਰ ਵੀ ਵੀਰੇ ਦਸ ਬਾਰਾਂ ਇੰਚੀ ਆ।
ਠੀਕ ਹੈ ਜੀ। ਲੋ ਨਾਲ ਜਰੂਰ ਕੰਟੈਕਟ ਕਰੋ ਤੇ ਠੀਕ ਹੈ ਜੀ। ਹਾਂਜੀ ਬਾਈ, ਜਿਹੜੇ ਸਸਤਾ ਰੇਟ ਆ ਉਹ ਕਿਹੜੀ ਸਕੂਟਰੀ ਨੇ?
ਉਹ ਬਈ ਆ ਖੜੀਆਂ ਗੀਆਂ, ਇਹ ਤਿੰਨ ਛਿਆਨਵੇਂ ਹਜ਼ਾਰ ਦੀਆਂ ਦੇ ਦਾਂਗੇ ਬਾਈ।
ਤਿੰਨ ਕਿੰਨੇ ਦੀ ਜੀ ਇਹ? ਠੀਕ ਹੈ ਜੀ। ਆਹ ਸੀ ਭਰਾ ਸੈਂਪਲ, ਇਹ ਸੈਂਪਲ ਆ ਵੀਰੇ,
ਹਾਂ, ਇਹ ਸਿੰਪਲ ਆ, ਸਿੰਗਲ ਲਾਈਟ ਆ ਵੀਰੇ।
ਇਹ ਸਿੰਗਲ ਲਾਈਟ
ਹਾਂ, ਜਿਹਨੇ ਲੋਕਲ ਚਲਾਉਣੀ ਉਹਦੇ ਵਾਸਤੇ ਇਹ ਵੀ ਵਧੀਆ ਬਾਈ ਪੂਰੀ।
ਛਿਆਨਵੇਂ ਹਜ਼ਾਰ ਦੀਆਂ ਤਿੰਨ। ਲੋ ਭਰਾ, ਭਦੌੜ ਬਾਈ ਨੇ ਕਰਤਾ ਧਮਾਲ ਪਾਤੀ ਸਕੂਟਰੀਆਂ ਵਾਲੀ ਬੈਟਰੀਆਂ ਦੀ ਛਿਆਨਵੇਂ ਹਜ਼ਾਰ।
ਸਿੰਗਲ ਸਕੂਟਰੀ ਵੀ ਦੇ ਦਾਂਗੇ ਆਪਾਂ ਬੱਤੀ ਹਜ਼ਾਰ ਦੀ ਬਾਈ, ਇਹ ਦੇ ਬੱਤੀ ਹਜ਼ਾਰ ਦੀ ਦੇ ਦਾਂਗੇ।
ਸਿੰਗਲ ਸਕੂਟਰੀ ਬੱਤੀ ਹਜ਼ਾਰ ਦੀ। ਠੀਕ ਹੈ ਜੀ। ਇਹਨਾਂ 'ਚ ਕੋਈ ਬਾਈ ਮਾਡਲ ਹੋਰ ਹੈਗਾ ਕੋਈ?
ਹਾਂ, ਇਹਨਾਂ 'ਚ ਬਈ ਕਲਰ ਵੀ ਮਿਲ ਜਾਣਗੇ, ਜਿਵੇਂ ਬਲੈਕ ਮਿਲ ਜੂ, ਗ੍ਰੇ ਮਿਲ ਜੂ, ਵਾਈਟ ਮਿਲ ਜੂ। ਵਾਈਟ ਖੜਾ ਹੈ ਚਾਹ।
ਠੀਕ ਹੈ ਜੀ।
ਹਾਂ, ਵਾਈਟ ਕਲਰ ਵੀ ਮਿਲ ਜੂ।
ਤੇ ਜਿਹੜੇ ਉਹ ਪਰਲੇ ਸਿਰੇ ਵਾਲੀ ਖੜੀ ਉਹ
ਉਹ ਵੀਰੇ ਚਾਰ ਸਲੈਡ ਸਕੂਟਰ ਆ ਜਾਂਦੇ ਆ।
ਇਹ ਚਾਰ ਸੌ ਲਾਈਟ ਆ ਜੀ।
ਹਾਂ ਹਾਂ ਵੀਰੇ,
ਠੀਕ ਹੈ ਜੀ। ਲੋ ਭਰਾ, ਇਹਨਾਂ ਦਾ ਰੇਟ ਤੋਂ ਕਿਹੜਾ ਦੱਸਿਆ ਜੀ ਜਿਹੜਾ?
ਇਹਨਾਂ ਰੇਟ ਵੀਰੇ ਹਜੇ ਆ ਹੁਣੀ ਆਈਆਂ ਹੀ ਆ, ਹਜੇ ਦੇਖਣੇ ਹਜੇ ਬਿਲਕੁਲ ਦੇਖਣੇ ਆ, ਹੁਣੀ ਆਈਆਂ ਹੀ ਆ।
ਅੱਛਾ, ਇਹ ਨਵਾਂ ਮਾਡਲ ਹੈ। ਠੀਕ ਹੈ ਜੀ, ਠੀਕ ਹੈ ਜੀ। ਕਲਰ ਜਿਹੜਾ ਮਰਜ਼ੀ ਲਓ ਜੀ।
ਕਲਰ ਜਿਹੜਾ ਕਹੋਗੇ ਉਹ ਮਿਲ।
ਇੱਕ ਆਹ ਕਲਰ ਖੜਾ।
ਇਹ ਐਕਟਿਵਾ ਟਾਈਪ ਆ ਵੀਰੇ, ਇਹ ਐਕਟਿਵਾ ਟਾਈਪ ਆ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ, ਐਕਟਿਵਾ ਟਾਈਪ। ਇਹ ਚ ਹੋਰ ਵੀ ਕਲਰ ਖੜੇ ਆ,
ਤੇ ਭਰਾ, ਜੇ ਕਿਸੇ ਨੇ ਬੈਟਰੀ ਵਾਲੀ ਪੁਰਾਣੀ ਸਕੂਟਰੀ ਲੈਣੀ ਉਹ
ਪੁਰਾਣੀਆਂ ਵੀ ਦੇ ਦਾਂਗੇ ਵੀਰੇ, ਪੁਰਾਣੀਆਂ ਵੀ ਖੜੀਆਂ ਆ ਖੜੇ ਆ।
ਹੈਗੀ ਆ, ਵਿਖਾ ਦਿਓ ਕਿਹੜੀ ਕਿਹੜੀਆਂ।
ਹਾਂ ਹਾਂ ਹਾਂ, ਜਿਵੇਂ ਕਿਸੇ ਦਾ ਨਹੀਂ ਘੱਟ ਮਾਰਜਨ ਹੋਵੇ, ਆਪਾਂ ਆਹ ਚੀਜ਼ ਦੇ ਦਾਂਗੇ ਉਹਨੂੰ।
ਹਾਂਜੀ, ਇਹ
ਆਹ ਮਿਲ ਜਾਣਗੀਆਂ ਵੀਰੇ, ਆਹ ਖੜੀਆਂ ਪੁਰਾਣੀਆਂ ਸਕੂਟਰੀਆਂ ਮਿਲ
ਠੀਕ ਹੈ। ਇਹਦਾ ਮਾੜਾ ਮੋਟਾ ਪ੍ਰਾਈਸ ਦੱਸ ਦੋਗੇ ਮਾੜਾ ਮੋਟਾ?
ਇਹ ਵੀਰੇ ਆਪਾਂ ਨਵੀਆਂ ਬੈਟਰੀਆਂ ਰੱਖ ਕੇ ਤੀਹ ਹਜ਼ਾਰ ਦੀ ਦੇ ਦਾਂਗੇ ਸਕੂਟਰ ਟਾਈਪ, ਜਮਾਂ ਸਾਲ ਦੀ ਗਾਰੰਟੀ 'ਚ, ਮਹੀਨੇ ਡੇਢ ਮਹੀਨੇ ਦੀ ਨਾਲ ਆਪਾਂ ਦੋ ਮਹੀਨੇ ਦੀ ਗਾਰੰਟੀ ਮੋਟਰ ਕੰਟਰੋਲਰ ਤੇ ਚਾਰਜ ਦੀ ਵੀ ਦੇ ਦਾਂਗੇ ਜੇ ਆਪਣੇ ਕੋਲ ਪੁਰਾਣੀ ਲੈਣ ਆਉਂਦਾ ਕਸਟਮਰ ਕੋਈ।
ਹਾਂਜੀ। ਠੀਕ ਹੈ, ਸਕੂਟਰ ਟਾਈਪ। ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਠੀਕ ਹੈ। ਇੱਧਰਲੀਆਂ ਦੱਸ ਦਿਓ ਜੀ ਕੋਈ ਹੋਰ ਇਹਦੀ ਘੱਟ ਰੇਂਜ ਵਾਲੀਆਂ।
ਇਹ ਇਹ ਵੀ ਮਿਲ ਜਾਣਗੀਆਂ ਵੀਰੇ। ਇਹ ਜਿਵੇਂ ਆਹ ਤਾਂ ਚਾਰ ਬੈਟਰੀਆਂ, ਇਹ ਚਾਰ ਬੈਟਰੀਆਂ ਵੀਰੇ, ਔਰ ਇਹ ਆ ਗਈ ਆਹ ਪੰਜ ਪੰਜ ਬੈਟਰੀਆਂ ਵਾਲੀਆਂ।
ਹਾਂਜੀ। ਇਹਨਾਂ ਦਾ ਕੀ ਪ੍ਰਾਈਸ ਹੈ ਮਾੜਾ ਮੋਟਾ ਪਤਾ ਜੀ?
ਇਹ ਵੀ ਵੀਰੇ ਮੰਨ ਲਓ ਅੱਡੋ ਜਿਵੇਂ ਕਿਸੇ ਨੇ ਨਵੀਆਂ ਬੈਟਰੀਆਂ ਧਰਾਉਣੀਆਂ ਤਾਂ ਆਪਾਂ ਸਾਲ ਦੀ ਗਾਰੰਟੀ 'ਚ ਨਾਲ ਮਹੀਨੇ ਖੰਡ ਦੀ ਮੋਟਰ ਕੰਟਰੋਲਰ ਬੈਟਰੀ ਇਹਦੀ ਚਾਰਜਰ ਦੀ ਵੀ ਗਾਰੰਟੀ, ਮੋਟਰ ਤੇ ਕੰਟਰੋਲਰ ਦੀ ਵੀ ਗਾਰੰਟੀ ਦੇ ਦਾਂਗੇ ਦੋ ਦੋ ਮਹੀਨਿਆਂ ਦੀ।
ਹਾਂਜੀ।
ਇਹ ਆਪਾਂ ਦੇ ਦਾਂਗੇ ਬਈ ਐ ਮੰਨ ਕੇ ਚੱਲ ਅਠਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਆਪਾਂ ਉਹਨੂੰ ਹੋਰ ਲੈਸ ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, ਤੇ ਠੀਕ ਹੈ ਭਰਾ, ਇੱਕ ਅੰਦਰ ਖੜੀਆਂ ਜਿਹੜੀਆਂ ਆਪਣੀਆਂ। ਲੋ ਭਰਾ, ਵਧੀਆ ਬਾਈ ਦੀ ਸਰਵਿਸ ਵਧੀਆ। ਬਾਕੀ ਆਪਾਂ ਵੀ ਇੱਕ ਦੋ ਸਕੂਟਰੀਆਂ ਲੈ ਗਏ ਸੀ ਇਹਨਾਂ ਕੋਲ ਤੇ ਕੋਈ ਪ੍ਰੋਬਲਮ ਨਹੀਂ ਆਈ ਅੱਜ ਤੱਕ ਫਿਲਹਾਲ ਤਾਂ। ਠੀਕ ਹੈ ਜੀ। ਹਾਂਜੀ, ਇਹ ਮਾਡਲ ਉਹੀ ਹੈ ਕਿ ਸੇ?
ਇਹ ਮਾਡਲ ਉਹੀ ਹੈ ਵੀਰੇ ਜਿਹੜੀ ਸੌ ਪਲੱਸ ਚੱਲਦੀ ਹੈ, ਜਿਵੇਂ ਕਿਸੇ ਨੇ ਲੰਮੀ ਬਾਟ ਜਾਣਾ ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ।
ਹਾਂਜੀ। ਇਹ ਕਿੰਨੇ ਬੈਟਰੀ ਵਾਲੀ ਜੀ?
ਇਹ ਵੀਰੇ ਇਹ ਚ ਦੋ ਬੈਟਰੀਆਂ ਰੱਖੀਆਂ ਜਾਂਦੀਆਂ ਵੱਡੀਆਂ।
ਅੱਛਾ, ਦੋ ਬੈਟਰੀ ਰੱਖੋ।
ਹਾਂ
ਠੀਕ ਹੈ ਜੀ। ਤੇ ਇਹ ਸਕੂਟਰ ਉਹੀ ਆ ਗਿਆ ਮਾਡਲ ਆਪਣੇ।
ਹਾਂ, ਸਕੂਟਰ ਉਹੀ ਆ ਗਿਆ ਵੀਰੇ ਗੋਲੈਟ ਚ।
ਠੀਕ ਹੈ ਜੀ। ਤੇ ਸਪੇਅਰ ਪਾਰਟ ਭਰਾ?
Spare part A to Z ਵੀਰੇ, ਇਲੈਕਟ੍ਰੋਨਿਕ ਸਕੂਟਰੀਆਂ ਦਾ, ਮੋਟਰਸਾਈਕਲਾਂ ਦਾ ਸਾਰਾ A to Z spare part ਮਿਲਦਾ ਆਪਣੇ।
ਹਾਂਜੀ।
ਇਲੈਕਟ੍ਰੋਨਿਕ ਸਕੂਟਰੀਆਂ ਜਿਹੜਾ ਮਰਜ਼ੀ ਪਾਰਟ ਲੈ ਲਓ, ਆਪਾਂ ਹਰੇਕ ਦੇ ਦਾਂਗੇ ਵੀਰੇ।
ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਪਾਰਟ ਇਹਨਾਂ ਕੋਲ ਮਿਲਦੇ ਤੁਹਾਨੂੰ, ਸੌਕਰ ਵਗੈਰਾ, ਕੋਈ ਸੀਲ, ਕੋਈ ਬੈਰਿੰਗ, ਕੋਈ ਲੈਟਰ।
ਸੌਕਰ ਹੋ ਗਏ, ਮੰਨ ਲਓ ਲੈਦਰ ਹੋ ਗਏ, ਟਾਇਰ ਹੋ ਗਿਆ, ਕੋਈ ਮੋਟਰ ਲੋਡ ਆ ਕਿਸੇ ਨੂੰ ਸਕੂਟਰੀ ਦੀ, ਹਾਂ A to Z ਚੀਜ਼ ਮਿਲੂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਲੈਕਟ੍ਰੋ ਬੈਟਰੀ ਵਾਲੀਆਂ ਸਕੂਟਰੀਆਂ ਜਿਹੜੀ ਮਰਜ਼ੀ ਚੀਜ਼ ਲੈ ਲਓ ਸਪੇਅਰ ਪਾਰਟ ਤਾਂ।
ਠੀਕ ਹੈ। ਹਾਂਜੀ ਬਾਈ, ਜੇ ਕਿਸੇ ਨੇ ਲੋਨ ਕਰਵਾਉਣਾ ਤਾਂ ਬੈਟਰੀ ਵਾਲੀ ਸਕੂਟਰ ਤੇ ਹੋ ਜੂਗਾ ਜੀ?
ਹਾਂ ਵੀਰੇ, ਲੋਨ ਦਾ ਆਪਣੇ ਕੋਲੇ ਫੁੱਲ ਪ੍ਰਬੰਧ ਆ।
ਕਿੰਨੇ ਕੁ payment, down payment?
Down payment ਵੀਰੇ ਆਹੀ ਆਪਾਂ ਦਸ ਕੁ ਹਜ਼ਾਰ ਰੁਪਏ, ਜੇ ਪ੍ਰਾਈਵੇਟ ਕਰਾਉਣਾ ਕਿੰਨੇ ਪ੍ਰਾਈਵੇਟ ਕਰ ਦਾਂਗੇ, ਕਹਿੰਦੇ ਡਾਊਨ ਪੇਮੈਂਟ ਨਹੀਂ ਭਰਨੀ ਤਾਂ ਆਪਾਂ ਬਜਾਜ ਦਾ ਕਰਾ ਦਾਂਗੇ।
ਬਜਾਜ ਦਾ ਵੀ ਕਰ ਉਹ ਬਜਾਜ ਕਾਰਡ ਕੀ ਕੀ ਹੁੰਦਾ ਉਹਦੇ ਚ ਦੱਸੋ ਜੀ।
ਹਾਂ, ਬਜਾਜ ਕਾਰਡ ਵੀਰੇ ਆਪਾਂ ਇੱਥੇ ਹੀ ਬਣਾਉਣੇ ਆ, ਸਾਰਾ ਕੁਝ ਇੱਥੇ ਹੀ ਕਰਦੇ ਆ ਸਾਰਾ ਕੁਝ। ਕੱਲਾ ਪੈਨ ਕਾਰਡ, ਆਧਾਰ ਕਾਰਡ ਤੇ ਬੈਂਕ ਖਾਤਾ ਚਾਹੀਦਾ।
ਠੀਕ ਹੈ ਜੀ। ਠੀਕ ਹੈ। ਵੈਸੇ ਮੰਨ ਕੇ ਚਲੋ ਕਿੰਨੀ ਕੁ ਕਿਸ਼ਤ ਹੋਊਗੀ ਇਹਦੀ?
ਇਹਦੀ ਕਿਸ਼ਤ ਵੀਰੇ ਹੋਊਗੀ ਮੰਨ ਕੇ ਚੱਲੋ ਚੌਵੀ ਸੌ ਤੋਂ ਵਿੱਚ ਵਿੱਚ ਤਿੰਨ ਹਜ਼ਾਰ ਦੇ ਵਿੱਚ ਵਿੱਚ,
ਠੀਕ ਹੈ ਜੀ। ਲੋ ਭਰਾ, ਜਿਹੜੀ ਤੇ ਮਰਜ਼ੀ ਕਰਾ ਲਓ ਜੀ ਲੋਨ।
ਜਿਹੜੀ ਤੇ ਮਰਜ਼ੀ ਵੀਰੇ
ਠੀਕ ਹੈ ਜੀ। ਪ੍ਰਾਈਵੇਟ ਲੋਨ ਵੀ ਆ ਭਾਈ, ਬਜਾਜ ਕਾਰਡ ਵਾਲਾ ਲੋਨ ਵੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਸ਼ਹਿਰ ਭਦੌੜ, ਪਿੰਡ ਵੀ ਕਹਿੰਦੇ ਆ ਭਦੌੜ, ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸਕੂਟਰੀਆਂ ਹੀ ਸਕੂਟਰੀਆਂ, ਆਪਣੇ ਪਿੰਡਾਂ 'ਚ ਜ਼ਿਆਦਾਤਰ ਬਾਈਆਂ ਬਾਈਆਂ ਦੀ ਸਕੂਟਰੀਆਂ ਲੈ ਕੇ ਆਉਂਦੇ ਭਦੌੜ ਤੋਂ, ਤੇ ਮੈਂ ਵੀ ਇੱਕ ਦੋ ਸਕੂਟਰੀਆਂ ਲੈ ਕੇ ਗਿਆ ਉੱਥੋਂ ਯਾਰਾਂ ਦੋਸਤਾਂ ਨੂੰ ਦਵਾ ਕੇ, ਤੇ ਬਹੁਤ ਵਧੀਆ ਸਕੂਟਰੀਆਂ ਚੱਲਦੀਆਂ, ਸਰਵਿਸ ਬਹੁਤ ਵਧੀਆ ਜੀ ਓਕੇ ਇਹਨਾਂ ਦੀ। ਠੀਕ ਹੈ ਜੀ। ਤੇ ਕੋਈ ਪ੍ਰੋਬਲਮ ਨਹੀਂ ਹੈ ਅਜੇ ਤੱਕ, ਜਿਹੜਾ ਕਹਿੰਦੇ ਗੱਲ ਉਹ ਪੂਰੀ ਹੁੰਦੀ ਆ, ਇਹ ਨਹੀਂ ਵੀ ਲਾਰੇ ਲੱਪੇ ਲਾ ਦਿੰਦੇ। ਬਾਕੀ ਬੈਟਰੀ ਦੀ ਸਹੂਲਤ ਆ, ਰਿਪੇਅਰ ਕਰੋ ਰਿਪੇਅਰ ਕਰਾ ਸਕ ਕਰਾ ਸਕਦੇ ਹੋ, ਠੀਕ ਹੈ ਜੀ। ਜੇ ਬਾਈ ਅਗਲੇ ਨੇ ਦੋ ਤਿੰਨ ਹੀ ਕਿਸ਼ਤਾਂ ਕਰਾਉਣੀਆਂ
ਕਰ ਦਾਂਗੇ ਵੀਰੇ, ਕਰ ਦਾਂਗੇ। ਦੋ ਦੋ ਤਿੰਨ ਛੱਡੋ, ਕਹਿੰਦੇ ਪੰਜ ਕਰਾਉਣੀ ਆ, ਛੇ ਕਰਾਉਣੀ ਆ, ਇਹ ਜ਼ਿਮੀਂਦਾਰ ਭਰਾ ਨੇ ਲੈਣੀ ਆ ਸਕੂਟਰੀ, ਨਹੀਂ ਇਕੱਠੀ ਪੇਮੈਂਟ ਹੁੰਦੀ ਕਈ ਵਾਰੀ ਤਾਂ ਆਪਾਂ ਕਿਸ਼ਤਾਂ ਕਰ, ਹਾਂ ਹਾੜੀ ਸੋਣੀ ਕਰ ਦਾਂਗੇ ਬਾਈ।
ਉਹ ਵੀ ਕਰ ਦੋਗੇ? ਹਾਂਜੀ। ਇਹ ਹਾੜੀ ਸੋਣੀ ਦਾ ਵੀ ਹੋਇਆ ਲਈ ਕਰ ਦੋਗੇ?
ਹਾਂ।
ਲੋ ਭਰਾ, ਹਾੜੀ ਸੋਣੀ ਦੇ ਵੀ ਕਰਤਾ ਬਾਈ ਨੇ ਆਫਰ ਲਾਤਾ, ਤੇ ਜਰੂਰ ਕੰਟੈਕਟ ਕਰੋ ਭਰਾ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਬਰਨਾਲਾ ਸ਼ਹਿਰ ਵੀ ਕਹਿੰਦੇ ਆ। ਠੀਕ ਹੈ ਜੀ। ਤਿੰਨ ਕੋਣੀ ਦੇ ਨੇੜੇ ਆ। ਠੀਕ ਹੈ ਜੀ।